ਦੇਖੋ, ਕੱਲ੍ਹ ਵਾਲਾ ਇਨਸੀਡੈਂਟ ਆਪਾਂ ਸਾਰੇ ਜਾਣਦੇ ਹਾਂ ਕਿ ਸ਼ਾਦੀ ਦੇ ਵਿੱਚ ਜਿਹੜੀਆਂ ਗੋਲੀਆਂ ਚੱਲੀਆਂ, ਦੋ ਗਰੁੱਪਾਂ ਨੇ ਆਪਸ ਵਿੱਚ ਅ, ਅ, ਗੋਲੀਆਂ ਚਲਾਈਆਂ। ਮਤਲਬ ਹਾਲਾਤ ਇਹ ਹੈ ਵੀ ਇੱਕ ਵਿਆਹ ਦੇ ਵਿੱਚ ਵੀ ਅਗਰ ਲੋਕ ਆਪਣੇ ਘਰੋਂ ਜਾ ਕੇ ਵਿਆਹ 'ਚ ਸ਼ਾਮਿਲ ਹੋ ਰਹੇ ਆ ਤੇ ਉਹਨਾਂ ਦੀ ਲਾਈਫ ਸਿਕਿਉਰ ਨਹੀਂ ਹੈ। ਸੋ ਆਹ ਸਾਡੇ ਆ ਪਾਰੁਲ ਜੀ ਹੈ ਜਿਹੜੇ ਸੈਂਟਰ ਹਲਕੇ ਚੋਂ ਕਾਰਪੋਰੇਸ਼ਨ ਦੇ ਇਲੈਕਸ਼ਨ ਲੜੇ ਸੀਗੇ, ਇਹਨਾਂ ਦੇ ਬ੍ਰਦਰ ਇਨ ਲਾ, ਇਹਨਾਂ ਦੇ ਜੀਆਈ, ਇਹਨਾਂ ਦੀ ਜਸਟ ਮੈਂ ਕਿਹਾ ਉਮਰ ਤੀਹ ਬੱਤੀ ਸਾਲ ਹੋਣੀ ਹੈ, is very innocent. ਦੋ ਦੋ ਸਾਲ ਦੇ ਉਹਨਾਂ ਦੇ ਬੱਚੇ ਹੈ ਤੇ ਉਹ ਉੱਥੇ ਆਪਣਾ ਸ਼ਾਦੀ ਸ਼ਾਮਿਲ ਹੋ ਰਿਹਾ ਤੇ ਉਹਨਾਂ ਦੀ ਡੈਥ ਹੋ ਗਈ, ਗੋਲੀ ਲੱਗੀ। ਇੱਕ ਲੇਡੀ ਦੇ ਆ ਫੇਸ ਤੇ ਗੋਲੀ ਲੱਗੀ, ਉਹਦਾ ਪੂਰਾ ਫੇਸ ਉਹਨਾਂ ਨੇ ਕੱਟਤਾ, ਹੋਰ ਲੋਕਾਂ ਦੀ ਗੋਲੀਆਂ ਲੱਗੀਆਂ। It's a total negligence ਔਰ ਇਹ ਅ, ਮਤਲਬ ਮਾੜਾ ਲਾਅ ਐਂਡ ਆਰਡਰ ਦੀ ਪੋਜੀਸ਼ਨ ਹੈ ਪੂਰੇ ਪੰਜਾਬ ਦੇ ਵਿੱਚ। ਔਰ ਅਸੀਂ ਅਸੀਂ ਡਿਮਾਂਡ ਕਰਨ ਆਏ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਔਰ ਦੋਸ਼ੀਆਂ ਨੂੰ ਜਿਹੜੀ ਸਜ਼ਾ ਮਿਲਣੀ ਚਾਹੀਦੀ।
ਇਸ ਤੋਂ ਪਹਿਲਾਂ ਸਰ, ਜਿਹੜੇ ਆਰੋਪੀ ਨੇ, ਇਹ ਇਹ ਜਿਹਦੀ ਸਰਕਾਰ ਆਂਦੀ ਉਹਦੇ ਜਾ ਕੇ ਉਹਦੇ ਪਾਲੇ 'ਚ ਪੈ ਜਾਂਦੇ ਆ। ਕਿਤੇ ਨਾ ਕਿਤੇ ਇਹ ਨਹੀਂ ਰਾਜਨੀਤੀ ਨੂੰ ਵੀ ਗੰਦਾ ਕੀਤਾ ਜਾ ਰਿਹਾ?
ਅ, ਬਿਲਕੁਲ ਸਹੀ ਸਵਾਲ ਹੈ। ਅਸੀਂ ਆਲਰੇਡੀ ਸਾਰੇ ਅਸੀਂ ਅ, ਜਿੰਨੇ ਵੀ ਅਸੀਂ ਲੋਕ ਖੜੇ ਹਾਂ, ਅਸੀਂ ਕਾਂਗਰਸ ਪਾਰਟੀ ਦੀ ਨੁਮਾਇੰਦਗੀ ਕਰ ਰਹੇ ਹਾਂ। ਮੈਂ ਅੱਜ ਤੁਹਾਨੂੰ ਇੱਕ ਪ੍ਰੋਮਿਸ ਕਰਦਾ ਕਿ ਅ, ਪਰਮਾਤਮਾ ਕਰੇ, ਵਾਹਿਗੁਰੂ ਕਰੇ ਕਿ ਦੋ ਹਜ਼ਾਰ ਸਤਾਈ ਜਦੋਂ ਅਸੀਂ ਲੋਕ ਆਵਾਂਗੇ ਤੇ ਤੁਹਾਨੂੰ ਇਹ ਚੀਜ਼ ਦੇਖਣ ਨੂੰ ਨਹੀਂ ਮਿਲੇਗੀ। That is our promise.
Talwar ਸਾਹਿਬ, ਲਗਾਤਾਰ ਘਟਨਾਵਾਂ ਵੱਧ ਰਹੀਆਂ ਨੇ। ਬਾਈ ਤਰੀਕ ਦੀ ਘਟਨਾ, ਹਯਾਤ ਏਜੰਸੀ ਦੇ ਬਾਹਰ ਗਲ ਚੋਂ ਇਸੇ ਤਰੀਕੇ ਵਿਆਹ ਸਮਾਗਮ ਚੋਂ ਹਾਰ ਲਾਹ ਕੇ ਲੈ ਜਾਂਦੇ ਨੇ ਲੁਟੇਰੇ, ਤੇ ਹੁਣ ਇਹ ਘਟਨਾ ਵਾਪਰ ਜਾਂਦੀ ਹੈ।
ਪੰਦਰਾਂ ਤੋਲੇ ਦਾ ਹਾਰ।
ਦੇਖੋ, ਅ, ਜ਼ਿੰਮੇਵਾਰੀ ਕਿਹਦੀ ਹੈ? ਸਰਕਾਰਾਂ ਦੀ। ਪ੍ਰਸ਼ਾਸਨ ਕਿਹਨਾਂ ਦੇ ਅੰਡਰ ਹੈ? ਉਹਨਾਂ ਦੇ। ਔਰ ਹਰ ਸਮੇਂ ਆਪੋਜੀਸ਼ਨ ਇੱਕ ਰੋਲਾ ਪਾਉਂਦੀ ਹੈ ਵੀ ਕਾਨੂੰਨ ਵਿਵਸਥਾ ਦੀ ਹਾਲਤ ਬਹੁਤੀ ਵਧੀਆ ਨਹੀਂ ਹੈ, ਬਟ ਉਹਦੇ ਬਾਵਜੂਦ ਇਹਨਾਂ ਕੋਲ ਕੰਟਰੋਲ ਨਹੀਂ ਹੋ ਰਿਹਾ। ਸੋ ਅੱਜ ਇੱਕ ਇਨੋਸੈਂਟ ਬੰਦਾ ਔਰ ਇੱਕ ਇਨੋਸੈਂਟ ਲੇਡੀ, ਮੈਨੂੰ ਨਹੀਂ ਲੱਗਦਾ ਕਿ ਬਾਕੀ ਜਿਨ੍ਹਾਂ ਦੇ ਕੋਈ ਗੋਲੀਆਂ ਲੱਗੀਆਂ, ਅਗਰ ਕੋਈ ਜ਼ਿਆਦਾ ਬੈਡਲੀ ਵੂੰਡਡ ਹੈ, ਬੁਰੀ ਤਰ੍ਹਾਂ ਘਾਇਲ ਹੋ ਗਿਆ, ਉਹਦਾ ਵੀ ਸਰੀਰ ਦਾ ਕੋਈ ਨਾ ਕੋਈ ਪਾਰਟ ਨਕਾਰਾ ਹੋ ਸਕਦਾ ਹੈ। ਉਹਨਾਂ ਦਾ ਕਸੂਰ ਕੀ ਹੈ? ਤੁਸੀਂ ਵੀ ਉਸ ਵਿਆਹ 'ਚ ਜਾ ਸਕਦੇ ਹੋ ਕਿਸੇ ਵਿਆਹ 'ਚ, ਅਸੀਂ ਲੋਕ ਵੀ, ਮੈਂ ਵੀ ਉਹਦਾ ਪਾਰਟ ਸੀਗਾ। ਪੌਣੇ ਬਾਰਾਂ ਵਜੇ ਉਸ ਵਿਆਹ 'ਚੋਂ ਮੈਂ ਨਿਕਲ ਕੇ ਆ ਰਿਹਾ। ਲੁਧਿਆਣੇ ਦੇ ਸਾਰੇ ਮੌਜੂਦਾ ਆਮ ਆਦਮੀ ਪਾਰਟੀ ਦੇ ਐਮਐਲਏ ਉਸ ਵਿਆਹ 'ਚ ਅਹ, ਸੀਗੇ ਸ਼ਾਮਿਲ। ਲੇਕਿਨ ਹਾਲਾਤ ਇਹੋ ਜਿਹੇ ਆ ਵੀ ਅਹ, ਵਿਆਹ ਤੇ ਜਾਣ ਵਾਲੇ ਲੋਕਾਂ ਨੂੰ ਨਹੀਂ ਬਖਸ਼ਿਆ ਜਾ ਰਿਹਾ। ਬਾਹਰ ਤਾਂ ਜੋ ਹੋਣਾ ਹੋਣਾ, ਉਹਦੇ ਅੰਦਰ ਵੀ ਇਹ- ਇਹ- ਇਹੋ ਜਿਹੇ ਹਾਲਾਤ ਹੈ। ਸੋ ਅਸੀਂ ਸਾਡੇ ਅਹ, ਕਿਉਂਕਿ ਛੋਟਾ ਭਰਾ ਹੈ, ਅਹ, ਬੜਾ ਵੱਡਾ ਦੁੱਖ ਹੈ, ਮਤਲਬ ਸਾਡੀ ਛੋਟੀ ਭੈਣ ਹੈ ਜਿਹਦਾ ਅਹ, ਬੜਾ ਹਜੇ ਉਮਰ ਛੋਟੀ ਸੀ, ਬੱਚੇ ਛੋਟੇ ਆ, ਉਹਦਾ ਅਹ, ਸਿਰ ਤੋਂ ਸਾਇਆ ਚੱਕਿਆ ਗਿਆ।
ਪੁਲਿਸ ਅਧਿਕਾਰੀਆਂ ਦੀ ਵੀਡੀਓ ਬਣਾਈ।
ਸਰ, ਕੀ ਭਰੋਸਾ ਦਿੱਤਾ ਕਮਿਸ਼ਨਰ ਸਾਹਿਬ ਨੇ ਤੁਹਾਨੂੰ?
ਅਸੀਂ ਇਨਸਾਫ ਮੰਗਦੇ। ਸਾਨੂੰ ਤਾਂ ਇਹ ਵਿਸ਼ਵਾਸ ਉਹਨਾਂ ਦਵਾਇਆ ਵੀ ਜਲਦੀ ਅਹ, ਜਿਹੜਾ ਵਾ ਤੁਹਾਨੂੰ ਇਨਸਾਫ ਹੀ ਮਿਲੇਗਾ, ਕਾਨੂੰਨ ਆਪਣਾ ਕੰਮ ਕਰ ਰਿਹਾ।
ਤੇ ਸਰ, ਤਲਵਾਰ ਸਾਹਿਬ, ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਪਤਾ ਲੱਗਿਆ ਕਿ ਆਪਸ 'ਚ ਉਹਨਾਂ ਦੀ ਰੰਜਿਸ਼ ਤਾਂ ਸੀਗੀ, ਆਪਸ 'ਚ ਇੱਕ ਦੂਜੇ ਨਾਲ ਵੈਰੀ ਸੀਗੇ ਉਹ?
ਯਾਰ ਰੁਕ ਜੋ।
ਸਰ, ਵੈਪਨ ਇੰਨੇ ਆਏ ਪਏ ਆ ਸ਼ਹਿਰ 'ਚ, ਜਿਹਦੇ ਹੱਥ ਦੇਖੋ ਪਿਸਤੌਲਾਂ ਆਈਆਂ ਪਈਆਂ ਨੇ।
ਨਹੀਂ, ਇੰਨੇ ਰੌਂਦ ਫਾਇਰ ਹੋਏ ਆ।
ਦੇਖੋ, ਜਿਹੜਾ ਪੈਲਸ ਹੈ ਹਨਾ, ਉਹ ਹਿਊਜ ਅਮਾਉਂਟ ਚਾਰਜ ਕਰਦੇ ਆ, ਵੀਹ, ਤੀਹ, ਚਾਲੀ, ਪੰਜਾਹ ਲੱਖ ਇੱਕ ਵਿਆਹ ਦਾ ਉਹ ਚਾਰਜ ਕਰਦੇ ਆ।
ਹੂੰ ਹੂੰ
ਇਹ ਰਿਸਪੌਂਸਿਬਿਲਟੀ ਉਹਨਾਂ ਦੀ ਵੀ ਬਣਦੀ ਹੈ ਕਿ ਵੈਪਨ ਵਾਲਾ ਬੰਦਾ ਅੰਦਰ ਨਹੀਂ ਜਾਣਾ ਚਾਹੀਦਾ।
ਹੂੰ ਹੂੰ
ਉਹਨਾਂ ਕੋਲ ਬਾਊਂਸਰ ਹੈ ਹਨਾ, ਉਹ ਕੰਟਰੋਲ ਕਰਨਾ ਚਾਹੀਦਾ। They are also responsible. ਹੁਣ ਜਿਨ੍ਹਾਂ ਦੀ ਸ਼ਾਦੀ ਹੈ, ਮੰਨ ਲਓ, ਚਲੋ ਅਸੀਂ ਵੀ ਇਨਵਾਈਟਡ ਸੀਗੇ।
ਹੂੰ
ਮੈਂ ਨਹੀਂ ਕਹਿੰਦਾ ਵੀ ਉਹ ਕੋਈ ਕਸੂਰਵਾਰ ਹੈ, ਬਟ ਇੱਕ ਚੀਜ਼ ਉਹਨੂੰ ਉਹਨਾਂ ਨੂੰ ਵੀ ਸੋਚਣੀ ਚਾਹੀਦੀ ਹੈ ਕਿ ਅਗਰ ਦੋ ਲੋਕਾਂ ਦੀ ਆਪਸ ਵਿੱਚ ਨਹੀਂ ਬਣਦੀ ਔਰ ਉਹਨਾਂ ਦੀ ਬੈਕਗ੍ਰਾਉਂਡ ਜਿਹੜੀ ਹੈ ਇਹੋ ਜਿਹੀ ਹੈ, ਤੇ don't invite them.
ਹੂੰ ਹੂੰ ਬਿਲਕੁਲ।
ਤੁਸੀਂ ਇੱਕ ਨੂੰ ਬੁਲਾ ਲਓ, ਇੱਕ ਨੂੰ ਕਿਸੇ ਹੋਰ ਫੰਕਸ਼ਨ ਤੇ ਬੁਲਾ ਲਓ।
ਹੂੰ
ਸੋ ਇਹ ਜਿਹੜੇ ਹਾਲਾਤ ਹੈ, ਇਹ ਮਤਲਬ ਬਣ ਗਏ, ਬਟ ਹੋਇਆ ਬੜਾ ਮੰਦਭਾਗਾ।
ਹੂੰ
ਜਿਨ੍ਹਾਂ ਦੇ ਘਰ ਤੋਂ ਅਹ, ਜੀ ਚਲਾ ਗਿਆ, ਠੀਕ ਹੈ ਨਾ, ਉਹਨਾਂ ਦਾ ਤਾਂ ਵਾਪਸ ਨਹੀਂ ਆਣਾ।
ਕਹਿੰਦੇ ਕਹਿੰਦੇ ਕਈ ਲੀਡਰ ਵੀ ਉੱਥੇ ਸੀ, ਉਹਨਾਂ ਦੇ ਸਾਹਮਣੇ ਹੀ ਸਭ ਕੁਝ ਹੋਇਆ।
ਸਾਰੇ ਹੀ ਸੀ ਯਾਰ, ਅਸੀਂ ਵੀ ਗਏ ਸੀ, ਡਾਕਟਰ ਸਾਹਿਬ।
ਸਾਰੇ ਆਲ ਆਲ ਵਰ there.
Gunman ਵੀ ਭੱਜੇ ਆ।
ਕਹਿੰਦੇ ਗਨਮੈਨ ਭੱਜ ਗਏ ਲੀਡਰਾਂ ਨੂੰ ਛੱਡ ਕੇ।
ਬਿਲਕੁਲ ਸਹੀ ਕਹਿ ਰਹੇ ਹੋ, ਬਿਲਕੁਲ ਸਹੀ ਕਹਿ ਰਹੇ ਹੋ।
ਜੀ।
ਈਵਨ ਮੌਕੇ ਤੇ ਸਾਰੇ ਮੌਜੂਦ ਸੀ।
ਠੀਕ।
ਆ ਲੈ ਲਓ ਭਾਜੀ।